ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rana TV channel ਤੇ। ਜੇ ਤੁਸੀਂ ਸਾਡਾ YouTube channel subscribe ਨਹੀਂ ਕੀਤਾ ਤਾਂ ਮੇਰਾ ਭਰਾ YouTube ਤੇ ਜਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Facebook ਤੇ ਬਈ Rana TV ਹੈ, ਉੱਥੇ ਜਾ ਕੇ ਵੀ ਮੇਰਾ ਭਰਾ ਫੋਲੋ ਕਰ ਲਓ। ਐਡ ਨੰਬਰ ਬਈ ਥੱਲੇ ਸਾਡੇ ਸਕਰੀਨ ਤੇ ਚੱਲਦੇ ਆ, ਕੋਈ ਵੀ ਐਡ ਕਰਵਾਉਣੀ ਆ ਸਾਨੂੰ ਇਹਨਾਂ ਨੰਬਰਾਂ 'ਤੇ ਸੰਪਰਕ ਕਰ ਸਕਦੇ ਆ। ਤੇ ਬਈ ਅੱਜ ਅਸੀਂ ਆਏ ਆ ਪਿੰਡ ਵਾਂਦਲਡੋਰ, ਤਹਿਸੀਲ ਇਹਨੂੰ ਬਾਘਾ ਪੁਰਾਣਾ ਲੱਗ ਜਾਂਦੀ ਆ, ਜ਼ਿਲ੍ਹਾ ਇਹਨੂੰ ਮੋਗਾ ਲੱਗ ਜਾਂਦਾ। ਤੇ ਬਾਈ ਕੋਲ ਜੋ ਤੁਸੀਂ ਸਕਰੀਨ ਤੇ ਝੋਟੀ ਦੇਖ ਰਹੇ ਆ, ਇਹ ਵਿਕਾਊ ਸੀਗੀ, ਘਰੇਲੂ ਝੋਟੀ ਆ। ਬਾਈ ਤੋਂ ਬਾਕੀ ਲੈਣੇ ਆ ਡਿਟੇਲ ਆਪਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਤੇ ਕੀ ਨਾਮ ਵੀਰੇ ਆਪਣਾ?
ਪਰਮਜੀਤ ਸਿੰਘ।
ਪਰ ਠੀਕ ਹੈ। ਤੇ ਪਰਮਜੀਤ, ਕੀ ਡਿਟੇਲ ਆ ਬਾਈ ਝੋਟੀ ਦੀ? ਕਿੰਨਵੇਂ ਸੂਏ ਸੂਣਾ ਇਹਨੇ ਹੁਣ?
ਇਹ ਤੀਜੇ ਸੂਏ ਸੂਣਾ ਜੀ।
ਤੀਜੇ ਸੂਏ ਸੂਣਾ, ਠੀਕ ਹੈ।
ਹਾਂਜੀ, ਤੀਜੇ ਸੂਏ ਸੂਣਾ ਜੀ।
ਤੇ ਦੂਜੇ ਘਰ ਦੀ ਝੋਟੀ ਹੈ ਨਾ ਆਪਣੇ?
ਹਾਂਜੀ, ਘਰ ਦੀ ਹੈ ਜੀ।
ਤੇ ਦੂਜੇ ਸੂਏ ਕੀ ਰਿਕਾਰਡ ਸੀ ਬਈ ਇਹਦਾ?
ਇਹਨੇ 13-14 ਕਿਲੋ ਦੁੱਧ ਦਿੱਤਾ ਜੀ।
14 ਕਿਲੋ ਦੁੱਧ ਦਿੱਤਾ ਜੀ, ਠੀਕ ਹੈ।
ਹਾਂਜੀ, ਦਿੱਤਾ ਜੀ।
ਤੇ ਹੁਣ ਸੀਮਨ ਦਾ ਪਤਾ ਵੀਰੇ ਗਾਂ ਕਿਹੜਾ ਭਰਵਾਇਆ ਵਾ ਆਪਾਂ?
ਇਹ ਜੀ M29 ਭਰਾ ਹੈ ਜੀ।
M29 ਦਾ ਭਰਾ, ਠੀਕ ਹੈ।
ਹਾਂਜੀ, M29।
ਤੇ ਆਪ ਇਹ ਪਤਾ ਆਪਾਂ ਨੂੰ ਕਿਹੜੇ ਦੀ ਹੈ?
ਆਪ ਨਹੀਂ ਪਤਾ ਜੀ।
ਠੀਕ ਹੈ।
ਹਾਂਜੀ,
ਬਈ M29 ਦਾ ਗਾਂ ਸੀਮਨ ਭਰਾ, ਬਾਡੀ ਸਟਰਕਚਰ ਤੁਸੀਂ ਆਪ ਹੀ ਦੇਖ ਸਕਦੇ ਆ। ਮੱਝ ਨੂੰ ਬਈ ਬਾਡੀ ਸਟਰਕਚਰ 'ਚ ਕੋਈ ਕੱਚ ਨਹੀਂਗਾ। ਪਿੱਠ ਪੁੜਾ ਤੁਸੀਂ ਦੇਖ ਸਕਦੇ ਆ, ਪਿੱਠ ਪੁੜੇ ਦੀ ਚੰਗੀ ਆ। ਬਾਕੀ ਸਾਨੂੰ ਥੋੜਾ ਜ਼ਰੂਰ ਕਹਿ ਸਕਦੇ ਬਈ ਖੁੱਲਾ ਯਾਨੀ ਕਿ ਥਣ ਥੁਣ ਬਹੁਤ ਸੋਹਣਾ ਲੱਗਿਆ ਕਰਮਾਂ ਵਾਲੀ ਦਾ, ਬਣੀ ਬਹੁਤ ਸੋਹਣਾ ਬਈ, ਤਿਆਰ ਬਹੁਤ ਸੋਹਣਾ ਹੋਈ ਹੈ। ਤੇ ਹਜੇ ਕਿੰਨੇ ਕੁ ਦਿਨ ਲੈ ਜੂ ਕਰਮਜੀਤ ਬਈ?
ਬਸ ਇੱਕ ਦੋ ਦਿਨ ਹੀ ਲਊ ਬਈ।
ਇੱਕ ਦੋ ਦਿਨ ਲੈ ਜੂ ਹੈ, ਇੱਕ ਦੋ ਦਿਨ ਬਈ ਲਊਗੀ।
ਹਾਂਜੀ, ਦੋ ਦਿਨ।
ਬਾਕੀ ਤੁਸੀਂ ਦੇਖ ਸਕਦੇ ਆ ਹਜੇ ਹਵਾਨਾ ਬਈ ਹਜੇ ਢਿੱਲਾ, ਹਵਾਨੇ 'ਚ ਹੋਰ ਤਿਆਰ ਕਰ ਸਕਦੀ ਹੈ, ਹਵਾਨਾ ਹੋਰ ਤਿਆਰ ਕਰ ਜਾਣਾ ਦੋਹਾਂ ਦਿਨਾਂ ਦੇ ਹੈ।
ਹਾਂ, ਬਣੂ ਪੂਰੀ ਬਣੂ ਬਾਈ ਯਾਰ, ਪੂਰੀ ਬਣੂਗੀ।
ਠੀਕ ਹੈ। ਬਾਕੀ ਤੁਸੀਂ ਦੇਖ ਹੀ ਸਕਦੇ ਆ ਬਈ ਹਵਾਨਾ ਹੁਣ ਜਿੰਨੀ ਧੱਕ ਹਵਾਨੇ ਦੀ ਗਾਂਹ ਨੂੰ ਆ, ਓਨੀ ਬਈ ਧੱਕ ਪਛਾਂ ਨੂੰ ਆ। ਤੇ ਤੁਸੀਂ ਥਣ ਥੁਣ ਦੇਖ ਸਕਦੇ ਹੋ, ਤੁਹਾਨੂੰ ਨੇੜ ਤੋਂ ਦਿਖਾ ਦਿੰਦੇ, ਠੰਡੀ ਸੀਲ ਪੂਰੀ ਆ ਬਈ।
ਨਹੀਂ, ਠੰਡੀ, ਬਹੁਤ ਠੰਡੀ ਹੈ ਜੀ।
ਤੁਸੀਂ ਦੇਖ ਸਕਦੇ ਹੋ ਉਪਰਾ ਬੰਦੇ ਦੇ ਨੇੜੇ ਲੱਗਣ ਨਹੀਂ ਦਿੰਦਾ ਹੁੰਦਾ ਪਸ਼ੂ, ਅਸੀਂ ਕੈਮਰਾ ਕਰਕੇ ਤੁਹਾਨੂੰ ਨੇੜੇ ਥਣ ਦਿਖਾਈ ਜਾਂਦੇ ਆ ਬਈ। ਤੇ ਬਾਡੀ ਸਟਰਕਚਰ ਦਾ ਬਈ ਕਿਆ ਬਾਤਾਂ ਹੀ ਆ। ਤੇ ਗਾਂ ਸੀਉਣੀ ਬਈ M29 ਦਾ ਭਾਵੇਂ ਕੱਟਾ ਦੇ ਦੇ ਭਾਵੇਂ ਕੱਟੀ ਦੇ ਦੇ, ਤੇ ਉਹਦੀ ਤਾਂ ਡਿਮਾਂਡ ਤੁਹਾਨੂੰ ਪਤਾ ਹੀ ਆ ਹਨਾ।
ਉਹ ਕਿਸਮਤ ਕਿਸਮਤ ਅਗਲੇ ਦੀ।
ਹਾਂ, ਤੇ ਮਾੜਾ ਤੋਰ ਕੇ ਦਿਖਾ ਦੀ ਬਈ ਕਰਮ ਜੀ। ਬਾਕੀ ਵੀ ਤੁਹਾਨੂੰ ਤੋਰ ਕੇ ਦਿਖਾ ਦਿੰਦੇ ਆ, ਤੁਰਦੇ ਹੋ ਤੁਹਾਨੂੰ ਥਣ ਥਣ ਹਵਾਨਾ ਤਾਂ ਵੈਸੇ ਉਹਨੂੰ ਦਿਸੀ ਜਾਂਦਾ ਬਈ, ਖੜੀ ਹੋ ਤੁਸੀਂ ਦੇਖ ਸਕਦੇ ਆ। ਤੇ ਬਾਕੀ ਤੁਹਾਨੂੰ ਤੋਰਾ ਦਿਖਾ ਰਹੇ, ਤੁਰਦੇ ਹੋ ਤੁਹਾਨੂੰ ਥਣ ਹਵਾਨਾ, ਥਣ ਥੁਣ ਤੇ ਬਈ ਕੋਈ ਭੋਰਾ ਫੋੜ ਛਾਂਗ ਨਹੀਂ, ਨਿਖੜਵੇਂ ਥਣ ਲੱਗੇ ਹੋਏ ਆ, ਇੱਕੋ ਜੀ ਕੰਨੀਆਂ ਤੇ ਬਈ ਥਣ ਲੱਗੇ ਹੋਏ ਆ, ਕੰਨੀਆਂ ਥਣ ਲੱਗੇ ਆ, ਪੂਰਾ ਪੀੜ੍ਹ ਦੇ ਪਾ ਕਰਕੇ ਥਣ ਆ। ਪਿੱਠ ਪੁੜਾ ਤੁਸੀਂ ਦੇਖ ਸਕਦੇ ਆ ਬਈ। ਕਈ ਪਸ਼ੂ ਢਲਕਵੇਂ ਜਿਹੇ ਪੁੜਿਆਂ ਦਾ ਹੁੰਦਾ ਬਈ, ਜਮਾਂ ਬਾਡੀ ਸਟਰਕਚਰ ਪੱਖੋਂ ਬਈ ਬਹੁਤ ਸੋਹਣੀ ਆ ਮੱਝ। ਗਾਂ M29 ਦਾ ਸੀਮਨ ਲੱਗਿਆ ਵਾ। ਤੇ ਇਹੋ ਜਿਹੀਆਂ ਮੱਝਾਂ ਨੇ ਬਈ ਤੁਸੀਂ ਨਾ ਗਾਂ ਸੀਮਨ ਤੇ ਕੰਮ ਕਰਕੇ ਚੰਗੇ ਬੱਚੇ ਲੈ ਸਕਦੇ ਆ। ਤੇ ਬਾਕੀ ਦੁੱਧ ਦੀ ਪ੍ਰੋਡਕਸ਼ਨ ਬਾਈਆਂ ਦਾ ਵੀ 14 ਲੀਟਰ ਦੂਜੇ ਸੂਏ ਦਿੱਤਾ ਸੀਗਾ, ਐਤਕੀ ਜਿਸ ਹਿਸਾਬ ਨਾਲ ਹਵਾਨੇ ਰੋਕਾ ਦੁੱਧ ਐਤਕੀ ਵੀ ਇਹਨੇ ਚੰਗਾ ਪਾ ਜਾਣਾ। ਬਾਕੀ ਹੁਣ ਨੇੜ ਤੋਂ ਦਿਖਾ ਦਿੰਦੇ ਬਈ, ਆਹ ਦੇਖ ਸਕਦੇ ਆ ਵੀ ਤੁਸੀਂ ਹਵਾਨਾ ਦੇਖ ਸਕਦੇ ਆ, ਹਵਾਨਾ ਹੁਣ ਮਤਲਬ ਬਈ ਕੋਈ ਕੱਚ ਨਹੀਂ। ਤੇ ਕਰਮਜੀਤ ਬਾਈ ਕੀ ਡਿਮਾਂਡ ਕਰਦੇ ਆਪਾਂ? ਪਰ
ਇਹਦੀ 1,20,000 ਰੁਪਏ ਮੁੱਲ।
1 ਲੱਖ 20।
ਹਾਂਜੀ।
ਮਾਨਤਾਨ ਹੋ ਜੂਗਾ ਮੌਕੇ ਤੇ?
ਹਾਂਜੀ, ਕਰ ਦਾਂਗੇ।
ਠੀਕ ਹੈ।
ਕਰ ਦਾਂਗੇ।
ਇੱਕ ਬਾਈ ਆਪਦਾ ਫੋਨ ਨੰਬਰ ਤੇ ਘਰ ਦਾ ਐਡਰੈਸ ਦੱਸ।
98765 13626।
ਹਾਂਜੀ। ਠੀਕ ਹੈ।
ਕਾ ਵੱਡਾ ਗੁਰਦੁਆਰਾ।
ਵੱਡੇ ਗੁਰਦੁਆਰੇ ਦੇ ਕੋਲ ਘਰ ਆਪਣਾ, ਹਨਾ?
ਹਾਂ, ਕੋਲ ਘਰ ਹੈ।
ਠੀਕ ਆ। ਫੋਨ ਨੰਬਰ ਬਈ ਬਾਈ ਦਾ ਡਿਸਪਲੇ ਤੇ ਚੱਲੀ ਜਾਂਦਾ, ਜੇ ਕੋਈ ਹੋਰ ਇਨਫੋਰਮੇਸ਼ਨ ਲੈਣੀ ਹੈ ਤੁਸੀਂ ਬਾਈ ਨਾਲ ਫੋਨ ਤੇ ਕੰਟੈਕਟ ਕਰ ਸਕਦੇ ਆ। ਤੇ ਇੱਕ ਮੇਰਾ ਭਰਾ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ, ਇਹਨਾਂ ਨਾਲ ਬਈ ਸਾਡਾ ਹੌਸਲਾ ਬਣਿਆ ਰਹਿੰਦਾ। ਜੇ ਕੋਈ ਚੰਗੀ ਚੀਜ਼ ਹੁੰਦੀ ਆ ਉਹ ਕਿਸੇ ਚੰਗੇ ਕਿਸਾਨ ਭਰਾ ਕੋਲੇ ਜਾ ਸਕੇ। ਇੰਨਾ ਕੁ ਹਿੰਮਤ ਮੇਰਾ ਭਰਾ ਜ਼ਰੂਰ ਕਰਿਆ ਕਰੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਾ ਬਟਨ ਜ਼ਰੂਰ ਦੱਬ ਲਿਆ ਕਰੋ ਤਾਂ ਕਿ ਸਾਡੀਆਂ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਤੇ ਇਦਾਂ ਹੀ ਮੇਰਾ ਭਰਾ ਚੈਨਲ ਨੂੰ ਪਿਆਰ ਕਰਦੇ ਰਹੋ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਧੰਨਵਾਦ, ਰੱਬ ਰਾਖਾ।